ਸੌਣ ਤੋਂ ਪਹਿਲਾਂ ਕਰੋ ਇਹ 9 ਕੰਮ, ਰਾਤੋਂ ਰਾਤ ਕਰੋੜਪਤੀ ਹੋ ਜਾਓਗੇ। ਨੰਬਰ 1, ਸਿਰਹਾਣੇ ਵਾਲੇ ਪਾਸੇ ਤਾਂਬੇ ਦੇ ਬਰਤਨ ਵਿੱਚ ਜਲ ਪਾ ਕੇ ਰੱਖੋ ਅਤੇ ਸਵੇਰ ਹੁੰਦਿਆਂ ਹੀ ਉਸ ਜਲ ਵਿੱਚ ਆਪਣਾ ਮੂੰਹ ਵੇਖ ਕੇ ਜੈ ਮਾਤਾ ਲਕਸ਼ਮੀ ਜੀ ਕਹੋ ਤੇ ਫਿਰ ਇਸ ਜਲ ਨੂੰ ਕਿਸੇ ਵੀ ਗਮਲੇ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਮਾਇਆ ਵਿੱਚ ਵਾਧਾ ਹੋਵੇਗਾ। ਨੰਬਰ 2, ਰਾਤ ਨੂੰ ਸੌਂਦੇ ਵਕਤ ਆਪਣੇ ਪਲੰਘ ਥੱਲੇ ਮੂਲੀ ਰੱਖੋ ਤੇ ਸਵੇਰ ਹੁੰਦਿਆਂ ਹੀ ਇਸ਼ਨਾਨ ਕਰਕੇ ਉਸ ਮੂਲੀ ਨੂੰ ਸ਼ਿਵਲਿੰਗ ਨੂੰ ਅਰਪਿਤ ਕਰ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਨੀਂਦ ਦੀ ਸਮੱਸਿਆ ਤੇ ਘਰ ਵਿੱਚ ਮਾਇਆ ਨਹੀਂ ਟਿਕਦੀ ਦੀ ਸਮੱਸਿਆ ਦੇ ਨਾਲ-ਨਾਲ ਤੁਹਾਡੀ ਕੁੰਡਲੀ ਵਿੱਚ ਬੈਠਾ ਰਾਹੂ ਤੋਂ ਵੀ ਛੁਟਕਾਰਾ ਹੋ ਜਾਵੇਗਾ ਅਤੇ ਧਨ ਵਿੱਚ ਵਾਧਾ ਹੋਵੇਗਾ। ਨੰਬਰ 3, ਹਰੇ ਰੰਗ ਦੇ ਕੱਪੜੇ ਵਿੱਚ ਸਾਬਤ ਮੂੰਗੀ ਬੰਨ੍ਹ ਕੇ ਜਿਸ ਬੈੱਡ ਜਾਂ ਪਲੰਘ ਤੇ ਤੁਸੀਂ ਸੌਂਦੇ ਹੋ, ਰਾਤ ਨੂੰ ਸੌਣ ਤੋਂ ਪਹਿਲਾਂ ਉਸ ਥੱਲੇ ਸਿਰਹਾਣੇ ਵੱਲ ਰੱਖੋ। ਸਵੇਰ ਹੁੰਦਿਆਂ ਇਸ਼ਨਾਨ ਕਰਕੇ ਇਸ ਮੂੰਗੀ ਨੂੰ ਕਿਸੇ ਕੁਮਾਰੀ ਕੁੜੀ ਨੂੰ ਦਾਨ ਕਰੋ ਜਾਂ ਫਿਰ ਮਾਤਾ ਦੁਰਗਾ ਜੀ ਨੂੰ ਅਰਪਣ ਕਰ ਦਿਓ। ਇਸ ਤਰ੍ਹਾਂ ਘਰ ਵਿੱਚ ਬਰਕਤ ਆਵੇਗੀ। ਨੰਬਰ 4, ਜੇਕਰ ਰਾਤ ਨੂੰ ਡਰਾਵਣੇ ਸੁਪਨੇ ਆਉਂਦੇ ਹਨ ਤਾਂ ਆਪਣੇ ਸਿਰਹਾਣੇ ਥੱਲੇ ਲੋਹੇ ਦੀ ਕੋਈ ਵੀ ਚੀਜ਼ ਰੱਖੋ। ਇਹ ਉਪਾਅ ਕਰਨ ਨਾਲ ਡਰਾਵਣੇ ਸੁਪਨੇ ਆਉਣੇ ਬੰਦ ਹੋ ਜਾਣਗੇ। ਨੰਬਰ 5, ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਥੱਲੇ ਇੱਕ ਮੁੱਠੀ ਕੱਚੇ ਚੌਲ ਰੱਖੋ। ਸਵੇਰ ਹੁੰਦਿਆਂ ਹੀ ਇਸ਼ਨਾਨ ਕਰਕੇ ਉਹ ਇੱਕ ਮੁੱਠੀ ਚੌਲਾਂ ਨੂੰ ਕੀੜਿਆਂ ਦੇ ਭੌਣ ਤੇ ਪਾ ਆਓ। ਇਸ ਤਰ੍ਹਾਂ ਕਰਕੇ ਤੁਸੀਂ ਦਿਨਾਂ ਵਿੱਚ ਹੀ ਮਾਲਾ ਮਾਲ ਹੋ ਜਾਓਗੇ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਘਰ ਨਿਵਾਸ ਕਰਨਗੇ। ਨੰਬਰ 6, ਤਵੇ ਨੂੰ ਰੋਟੀ ਪਕਾਉਣ ਤੋਂ ਬਾਅਦ ਭੁੱਲ ਕੇ ਵੀ ਉਲਟਾ ਕਰਕੇ ਨਾ ਰੱਖ ਦੇਣਾ। ਇਸ ਤਰ੍ਹਾਂ ਕਰਨ ਨਾਲ ਲਕਸ਼ਮੀ ਜੀ ਕ੍ਰੋਧਿਤ ਹੋ ਜਾਂਦੀ ਹੈ। ਇਸ ਲਈ ਰੋਟੀ ਪਕਾਉਣ ਤੋਂ ਬਾਅਦ ਤਵੇ ਨੂੰ ਸਿੱਧਾ ਹੀ ਖੜ੍ਹਾ ਕਰ ਦਿਓ। ਨੰਬਰ 7, ਰਾਤ ਨੂੰ ਜੂਠੇ ਬਰਤਨ ਰੱਖਣ ਨਾਲ ਵੀ ਨਕਾਰਾਤਮਕ ਊਰਜਾ ਫੈਲਦੀ ਹੈ ਤੇ ਧਨ ਵਿੱਚ ਕਟੌਤੀ ਹੁੰਦੀ ਹੈ। ਨੰਬਰ 8, ਮੰਗਲਵਾਰ ਵਾਲੇ ਦਿਨ ਬਾਂਦਰਾਂ ਨੂੰ ਛੋਲੇ ਅਤੇ ਕੇਲਿਆਂ ਦਾ ਪ੍ਰਸਾਦ ਪਾਇਆ ਕਰੋ। ਕਰੋੜਾਂ ਰੁਪਏ ਦੇ ਮਾਲਕ ਦਿਨਾਂ ਵਿੱਚ ਹੀ ਬਣ ਜਾਓਗੇ। ਨੰਬਰ 9, ਹਰ ਰੋਜ਼ ਗਊ ਮਾਤਾ ਨੂੰ ਬੇਸਣ ਦਾ ਪੇੜਾ ਦਵੋ। ਇਹ ਉਪਾਅ ਵੀ ਦਿਨਾਂ ਵਿੱਚ ਹੀ ਕਰੋੜਾਂਪਤੀ ਬਣਾ ਦੇਵੇਗਾ। ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟਾਂ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖਣਾ ਨਾ ਭੁੱਲਿਓ ਤੇ ਇਸ ਤਰ੍ਹਾਂ ਦੀ ਵਾਸਤੂ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।